ਅੱਛਾ, ਇਹਨਾਂ ਨੂੰ ਕਾਨੂੰਨ ਬਣਾਉਣਾ ਜਿਹੜਾ ਡਰਾਈਵਰ ਦਾਰੂ ਪੀ ਕੇ ਗੱਡੀ ਚਲਾ ਰਿਹਾ, ਹਾਈਵੇ ਤੇ ਚਲਾ ਰਿਹਾ, ਰਾਜਸਥਾਨ ਦੇ ਵਿੱਚ ਥਾਂ ਥਾਂ ਬੋਰਡ ਲੱਗੇ ਜੀ ਵੀ ਜਿਹੜਾ ਡਰਾਈਵਰ ਦਾਰੂ ਪੀ ਕੇ ਗੱਡੀ ਚਲਾ ਰਿਹਾ, ਜਿਹੜਾ ਬਕਾਇਆ ਕੇਸ ਪਿਆ ਉਹਦਾ ਰੋਡ ਤੇ ਬੇਖਬਰਾ, ਉਹਦੇ ਤੇ ਉਹ ਪਾਇਆ ਜਾਊ। ਉੱਥੇ ਡਰਾਈਵਰ ਕਿਵੇਂ ਸੁਧਰਿਆ ਸਾਰਾ ਕੁਛ? ਜਿਹੜਾ ਉਹਦੇ ਬਾਰੇ ਅਸੀਂ ਕਹਿ ਸਕਦੇ ਹਾਂ ਵੀ ਦਾਰੂ ਪੀਤੀ ਵਾਲੇ ਨੂੰ ਜਾਂ ਕੋਈ ਹੋਰ ਜਿਹੜਾ ਹਾਂ ਜੀ, ਕੋਈ ਵੀ ਕਿਸੇ ਤਰ੍ਹਾਂ ਦਾ ਨਸ਼ਾ ਪੱਤਾ ਉਹਦੇ ਬਾਰੇ ਹੋ ਸਕਦਾ।
ਕੋਈ ਕਿਸੇ ਕਿਸਮ ਦਾ ਨਸ਼ਾ ਪੱਤਾ।
ਜਿਹੜਾ ਆਹ ਬਣਾ ਰਹੇ ਤਾਂ ਜੀ ਨਜਾਇਜ਼ ਆ, ਧੱਕਾ।
ਡਰਾਈਵਰੀ ਕਰਨੀ ਬਾਈ ਜੀ ਮੌਤ ਆ ਜੀ। ਜਦੋਂ ਬੰਦਾ ਸਟੀਅਰਿੰਗ ਤੇ ਬਹਿੰਦਾ ਜੀ ਰਾਤ ਨੂੰ, ਸਾਰੀ ਰਾਤ ਠੰਡ ਦੇ ਵਿੱਚ ਗੱਡੀ ਚਲਾਉਣੀ ਆ, ਖਾਲਾ ਜੀ ਦਾ ਵਾੜਾ ਨਹੀਂ ਗਾ ਜੀ। 10,000 ਰੁਪਈਆ ਜਾਂ 15,000 ਰੁਪਈਏ ਦੇ ਵਿੱਚ ਕੋਈ ਬੰਦਾ ਸਾਨੂੰ ਪਰਿਵਾਰ ਚਲਾ ਕੇ ਦਿਖਾ ਦੇਵੇ ਆਪਦਾ। ਡਰਾਈਵਰ 10-15,000 ਰੁਪਈਏ ਦੇ ਵਿੱਚ ਆਪਦਾ ਪਰਿਵਾਰ ਚਲਾਉਂਦਾ। ਸਰਕਾਰ ਕਹਿੰਦੀ ਵੀ ਉਹਨੂੰ 10 ਲੱਖ ਰੁਪਈਆ ਜੁਰਮਾਨਾ ਕਰ ਦੇਣਾ, 10 ਸਾਲ ਦੀ 7 ਸਾਲ ਦੀ ਸਜ਼ਾ ਕਰ ਦੇਣੀ ਆ। ਦੱਸੋ ਜੀ, ਪਰਿਵਾਰ ਤਾਂ ਇਹਨਾਂ ਕੋਲ ਪਹਿਲਾਂ ਨਹੀਂ ਚੱਲ ਰਿਹਾ ਸਾਡੇ ਕੋਲ ਡਰਾਈਵਰਾਂ ਕੋਲੋਂ ਜੀ। ਐਡਾ ਸਾਡੇ ਨਾਲ ਧੱਕਾ ਹੋ ਰਿਹਾ, ਕੋਈ ਸਾਡੀ ਸੁਣਵਾਈ ਨਹੀਂ ਗੀ। ਇੰਨੇ ਦੂਰ ਦੂਰ ਤੱਕ ਗੱਡੀਆਂ ਲੈ ਕੇ ਜਾਂਦੇ ਆ, ਮਾਲ ਦੇ ਕੇ ਆਉਂਦੇ ਆ ਜੀ। ਜਿੱਥੇ ਕਿਤੇ ਸਾਨੂੰ ਪੁਲਿਸ ਰੋਕਦੀ ਆ, ਐਂ ਸਾਡੇ ਨਾਲ ਗੱਲ ਕਰਦੇ ਜਿਵੇਂ ਅਸੀਂ ਅੱਤਵਾਦੀ ਹੁੰਦੇ ਆ। ਠੀਕ ਆ ਜੀ, ਡੰਡੇ ਵੀ ਮਾਰਦੇ ਆ, ਬਹੁਤ ਕੁਛ ਕਰਦੇ ਆ। ਸਾਨੂੰ ਐਂ ਲੱਗਦਾ ਵੀ ਅਸੀਂ ਕੋਈ ਅਪਰਾਧੀ ਆ। ਦੱਸਿਆ ਜਾਵੇ ਸਾਨੂੰ ਵੀ ਸਾਡਾ ਕਸੂਰ ਕੀ। ਉਹਦੇ ਪਿੱਛੇ ਕਾਰਨ ਇਹ ਹੁੰਦਾ ਜੀ, ਜਿਹੜਾ ਵੀ ਬੰਦਾ ਗੱਡੀ ਚਲਾਉਂਦਾ ਜੀ, ਉਹ ਬੰਦੇ ਕੋਲ ਹੈਵੀ ਲਾਇਸੈਂਸ ਆ। ਮਾਲਕ ਉਹਨੂੰ 50 ਲੱਖ ਦੀ 60 ਲੱਖ ਦੀ ਗੱਡੀ ਦਿੰਦਾ, ਉਹਦੀ ਪੂਰੀ ਚੈੱਕਅਪ ਕਰਕੇ ਦਿੰਦਾ ਵੀ ਇਹ ਬੰਦਾ ਗੱਡੀ ਦੇ ਲਾਇਕ ਹੈਗਾ ਚਲਾਉਣ ਦੇ ਕਿ ਨਹੀਂ ਹੈਗਾ ਗਾ। ਇੱਕ ਬੰਦਾ ਸਾਹਮਣੇ ਆ ਰਿਹਾ ਕਾਰ ਲੈ ਕੇ ਜੀ, ਉਹ 15 ਸਾਲ ਦਾ, 18 ਸਾਲ ਦਾ ਜਾਂ 20 ਸਾਲ ਦਾ ਬੱਚਾ ਜੀ, ਉਹਦੀ ਮੱਤ ਕਿਹੋ ਜਿਹੀ ਆ, ਉਹਨੇ ਘਰੇ ਕਾਰ ਖੜੀ ਸੀਗੀ, ਉਹਨੇ ਭਜਾ ਲਈ ਆ। ਕਿਤੋਂ ਉਹਨੇ ਡਰਾਈਵਰੀ ਨਹੀਂ ਸਿੱਖੀ, ਕੁਛ ਨਹੀਂ ਸਿੱਖੀ ਗੀ, ਉਹ ਮੂਹਰੇ ਕਰਕੇ ਬ੍ਰੇਕ ਮਾਰਦਾ ਜਾਂ ਕੱਟ ਮਾਰਦਾ, ਉੱਥੇ ਐਕਸੀਡੈਂਟ ਹੁੰਦਾ। ਪਬਲਿਕ ਕੀ ਕਰਦੀ ਆ? ਡਰਾਈਵਰ ਨੂੰ ਕੁੱਟਦੀ ਆ ਜੀ। ਪਬਲਿਕ ਡਰਾਈਵਰ ਨੂੰ ਕੁੱਟਦੀ ਆ। ਇਹਦੇ ਵਿੱਚ ਡਰਾਈਵਰ ਦਾ ਕੋਈ ਕਸੂਰ ਨਹੀਂ ਹੁੰਦਾਗਾ। ਡਰਾਈਵਰ ਦਾ ਥੋੜ੍ਹਾ ਜੀਅ ਕਰਦਾ ਵੀ ਮੈਂ ਐਕਸੀਡੈਂਟ ਕਰਾਂ ਜੀ ਦੂਜੀ ਸਟੇਟ 'ਚ ਆ ਕੇ ਜਾਂ ਕਿਤੇ ਵੀ। ਉਹਦੇ ਵਿੱਚ ਕਸੂਰ ਅਗਲੇ ਦਾ ਹੁੰਦਾ, ਕੁੱਟ ਸਾਡੇ ਪੈਂਦੀ ਆ ਜੀ। ਅਸੀਂ ਉੱਥੋਂ ਗੱਡੀ ਛੱਡ ਕੇ ਨਾ ਭੱਜਾਂਗੇ, ਸਾਨੂੰ ਪਬਲਿਕ ਕੁੱਟ ਕੇ ਗੱਡੀ 'ਚ ਮਾਰ ਦਿੰਦੀ ਹੈ ਜੀ। ਸਾਡੇ ਬਾਰੇ ਵੀ ਕੋਈ ਸੋਚਿਆ ਜਾਵੇ ਨਾ ਜੀ। ਸਮੱਸਿਆ ਪੁਲਿਸ ਦੀ ਬਹੁਤ ਵੱਡੀ ਪਰੇਸ਼ਾਨੀ ਆ ਸਾਨੂੰ ਇੱਕ ਤਾਂ ਜੀ, ਬਹੁਤ ਜ਼ਿਆਦਾ। ਸਾਨੂੰ RTO, DTO ਸਾਰੀਆਂ ਪਰੇਸ਼ਾਨੀਆਂ ਹੀ ਆ ਵਾਹਿਗੁਰੂ। ਜਦੋਂ ਤੁਰ ਪੈਂਦੇ ਆ, ਜਿੰਨਾ ਚਿਰ ਘਰੇ ਵਾਪਸ ਨਹੀਂ ਆਉਂਦੇਗੇ, ਪਰੇਸ਼ਾਨੀਆਂ 'ਚ ਹੀ ਆਉਂਦੇ ਆ। ਪਰਿਵਾਰ ਨੂੰ ਜੀ ਮੇਨ ਗੱਲ ਤਾਂ ਇਹ ਹੈਗੀ ਆ ਵੀ ਅੱਜ ਕੱਲ੍ਹ ਮਹਿੰਗਾਈ ਬਹੁਤ ਆ ਜੀ, ਆਰਥਿਕ ਤੰਗੀ ਦਾ। ਠੀਕ ਆ ਜੀ, ਤੁਸੀਂ ਆਪ ਸਿਆਣੇ ਆ ਵੀ 12,000 15,000 'ਤੇ ਡਰਾਈਵਰ ਕੰਮ ਕਰਦਾ ਤੇ 12-15,000 ਨਾਲ ਪਰਿਵਾਰ ਕਿਵੇਂ ਚੱਲੂਗਾ ਜੀ? ਠੀਕ ਆ ਜੀ, ਚਾਰ ਚੁਫੇਰੇ ਪਰੇਸ਼ਾਨੀਆਂ ਹੀ ਆ ਜੀ, ਕੋਈ ਸਹੂਲਤ ਨਹੀਂ ਡਰਾਈਵਰ ਨੂੰ ਕਿਤੋਂ ਵੀ ਜੀ। ਇਸ ਮਸਲੇ ਤੇ ਹੜਤਾਲਾਂ ਸਟ੍ਰਾਈਕ ਤਾਂ ਨਹੀਂ ਹੁੰਦੀਆਂ ਜੀ, ਸਾਡੇ ਜਿਹੜੇ ਮਾਲਕ ਆ ਜੀ, ਉਹਨਾਂ ਦੇ ਭਾੜੇ ਘਟਾ ਦਿੱਤੇ ਗਏ ਆ, ਚਾਰ ਚੁਫੇਰਿਓਂ ਸਾਰਾ ਕੁਛ। ਉਹਨਾਂ ਦੇ ਪੱਲੇ ਆਪਦੇ ਵੀ ਕੁਛ ਨਹੀਂ ਪੈਂਦਾ ਸੀ, ਉਹਨਾਂ ਨੂੰ ਕੀ ਕਹੀਏ ਜੀ?
ਸਾਨੂੰ ਪਤਾ ਵੀ ਮਾਲਕ ਨੂੰ ਜੇ ਤਾਂ ਬਚਣਗੇ, ਮਾਲਕ ਸਾਨੂੰ ਫੇਰ ਹੀ ਦੇਊਗਾ ਜੀ। ਮਾਲਕ ਨੂੰ ਆਪ ਨੂੰ ਨਹੀਂ ਬਚ ਰਿਹਾਗਾ। ਵੱਡੀਆਂ ਕੰਪਨੀਆਂ ਦਾ ਜ਼ਿਆਦਾ ਕੰਮ ਆ ਜੀ, ਉਹ ਹੁਣ ਨਿੱਕੇ ਜਿਹੜੇ ਮਾਲਕ ਆ ਉਹਨਾਂ ਨੂੰ ਖਤਮ ਕਰ ਰਹੇ ਆ। ਛੋਟੀਆਂ ਗੱਡੀਆਂ, ਜਾਣੀ ਕਿ ਵੀ ਛੋਟੇ ਮਾਲਕ ਆ, 2 2 4 4 5 5 ਗੱਡੀਆਂ ਵਾਲੇ ਜੀ। ਵੱਡੀਆਂ ਕੰਪਨੀਆਂ ਨਾਲ ਹੁਣ ਮੁਕਾਬਲਾ ਨਹੀਂ ਹੁੰਦਾ ਜੀ, ਉਹ ਆਪਦੀ ਮਰਜ਼ੀ ਦੇ ਕਾਨੂੰਨ ਬਣਾਈ ਜਾਂਦੇ ਆ ਜੀ। ਸਰਕਾਰ ਦੀ ਬਾਹਰ ਦੀਆਂ ਵੱਡੀਆਂ ਕੰਪਨੀਆਂ ਆ ਰਹੀਆਂ, ਉਹਨਾਂ ਦਾ ਮਾਲ ਆ, ਉਹਨਾਂ ਨੂੰ ਡਰਾਈਵਰ ਦੀ ਜ਼ਿੰਦਗੀ ਨਾਲ ਥੋੜ੍ਹਾ ਕੀ ਮਸਲਾ, ਉਹਨਾਂ ਨੂੰ ਆਪਦੇ ਮਾਲ ਨਾਲ ਮਸਲਾ ਵੀ ਡਰਾਈਵਰ ਸਾਡਾ ਮਾਲ ਛੱਡ ਕੇ ਨਾ ਭੱਜੇ, ਵੀ ਸਾਡੇ ਮਾਲ ਨੂੰ ਕੋਈ ਨੁਕਸਾਨ ਨਾ ਹੋਵੇ। ਡਰਾਈਵਰ ਮਰਦਾ ਤਾਂ ਮਰ ਜੇ ਉੱਥੇ।
ਆਪਦੀ ਸੇਫਟੀ ਤੋਂ
ਆਪਦੀ ਸੇਫਟੀ ਉਹਨਾਂ ਨੇ ਮਾਲ ਦੀ ਸੇਫਟੀ ਰੱਖੀ ਆ, ਡਰਾਈਵਰ ਦੀ ਕੋਈ ਸੇਫਟੀ ਨਹੀਂ ਰੱਖੀ ਜੀ। ਨਹੀਂ ਵਾਹਿਗੁਰੂ ਜੀ, ਵਾਹਿਗੁਰੂ ਗੱਲ ਇਹ ਆ ਵੀ ਝੁਕਣ ਦੀ ਗੱਲ ਨਹੀਂ ਗੀ, ਗੱਲ ਤਾਂ ਇਨਸਾਨੀਅਤ ਦੀ ਆ।
ਸੈਂਟਰ ਨਾਲ ਮੱਥਾ ਲਾਉਣਾ।
ਵੀ ਜਦੋਂ ਸਾਡੇ ਤਾਂ ਬੱਚੇ ਭੁੱਖੇ ਬੈਠੇ ਆ ਜੀ, ਉਲਟਾ ਸਾਨੂੰ ਕਹਿੰਦੇ ਤੁਹਾਨੂੰ ਅਸੀਂ ਅੰਦਰ ਕਰ ਦਾਂਗੇ। ਅਸੀਂ ਅਪਰਾਧ ਕੀ ਕਰਦੇ ਹਾਂ ਜੀ, ਦੱਸੋ? ਇਹੋ ਜਿਹਾ ਕੀ ਅਸੀਂ ਇਹੋ ਜਿਹਾ ਮਾੜਾ ਕਰ ਦਿੰਦੇ ਹਾਂ? ਲੋਕਾਂ ਦਾ ਢਿੱਡ ਭਰਦੇ ਹਾਂ, ਸਮਾਨ ਕਿਤੋਂ ਦੀ ਕਿਤੇ ਲੈ ਕੇ ਜਾਂਦੇ, ਭੁੱਖੇ ਤਿਹਾਏ ਤੁਰੇ ਫਿਰਦੇ ਨੇ। ਅਸੀਂ ਅਪਰਾਧ ਤਾਂ ਕੋਈ ਨਹੀਂ ਕੀਤਾ ਸੀ, ਮਾੜਾ ਤਾਂ ਕੁਛ ਨਹੀਂ ਕਰਦੇ ਕਿਸੇ ਦਾ, ਉਲਟਾ ਸਾਨੂੰ ਕਹਿੰਦੇ ਤੁਹਾਨੂੰ 10 ਸਾਲ ਦੀ ਸਜ਼ਾ ਹੋ ਜਾਊਗੀ।
ਇਸ ਹੜਤਾਲ ਦੇ ਨਾਲ ਆਮ ਲੋਕਾਂ ਨੂੰ ਜ਼ਿਆਦਾ ਸਮੱਸਿਆ ਨਹੀਂ ਆਊਗੀ? ਸਰਕਾਰ ਨੂੰ ਤਾਂ ਪਤਾ ਨਹੀਂ ਕੋਈ ਫਰਕ ਪੈਣਾ ਕਿ ਨਹੀਂ ਪੈਣਾ, ਆਮ ਲੋਕ ਕੀ ਔਖੇ ਹੋਣਗੇ ਵੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸਮਾਨ ਨਹੀਂ ਜਾਊਗਾ, ਮਾਲ ਨਹੀਂ ਜਾਊਗਾ। ਹੁਣ ਡੀਜ਼ਲ ਪੈਟਰੋਲ ਤੁਸੀਂ ਦੇਖੋ ਅੱਜ ਕੀ ਮਤਲਬ ਹਾਲ ਹੈਗਾ ਪੰਪਾਂ ਦੇ ਉੱਤੇ।
ਨਹੀਂ ਵਾਹਿਗੁਰੂ, ਇਹ ਤਾਂ ਸਰਕਾਰ ਨੇ ਪਹਿਲਾਂ ਸੋਚਣਾ ਸੀ ਨਾ। ਕੋਈ ਵੀ ਆਪਾਂ ਕੰਮ ਕਰਦੇ ਹਾਂ, ਨੁਮਾਇੰਦੇ ਸਾਦੇ ਉਸ ਚੀਜ਼ ਦੇ, ਉਹਨਾਂ ਨਾਲ ਸਲਾਹ ਰਾਏ ਮਸ਼ਵਰਾ ਕਰਦੇ ਆ ਜੀ, ਫੇਰ ਕਾਨੂੰਨ ਪਾਸ ਹੁੰਦਾ। ਇਹ ਕੰਪਨੀਆਂ ਦੇ ਹੱਕ 'ਚ ਥੋੜ੍ਹਾ ਕਾਨੂੰਨ ਬਣਾਏ ਜਾਂਦੇ ਆ ਜੀ। ਆਪਦੀ ਪਬਲਿਕ ਦੇ ਹੱਕ ਦੇ ਵਿੱਚ ਰਾਜਾ ਕਾਨੂੰਨ ਬਣਾਉਂਦਾ ਹੁੰਦਾ। ਰਾਜੇ ਨੂੰ ਆਪਦੀ ਪਬਲਿਕ ਬਾਰੇ ਸੋਚਣਾ ਚਾਹੀਦਾ, ਪ੍ਰਜਾ ਬਾਰੇ ਜੀ। ਅਸੀਂ ਬਹੁਤ ਦੁਖੀ ਹਾਂ ਜੀ, ਬਹੁਤ ਤੰਗ ਹਾਂ। ਤੁਹਾਡੇ ਅੱਗੇ ਮੋਦੀ ਸਾਹਿਬ ਬੇਨਤੀ ਆ ਵੀ ਇਹ ਸੋਚੋ ਵਿਚਾਰੋ ਕੁਛ ਜੀ ਸਾਡੇ ਬਾਰੇ, ਡਰਾਈਵਰਾਂ ਬਾਰੇ ਵੀ ਸੋਚੋ। ਅਸੀਂ ਵੀ ਤੁਹਾਡੇ ਧੀਆਂ ਪੁੱਤਾਂ ਜੀ, ਤੁਹਾਡੇ ਬੱਚੇ ਹਾਂ, ਤੁਸੀਂ ਰਾਜੇ ਆ ਸਾਡੇ, ਇੰਝ ਨਾ ਕਰੋ ਸਾਡੇ ਨਾਲ।
ਕਿਸਾਨ ਯੂਨੀਅਨਾਂ ਨੇ ਕਿਹਾ ਵੀ ਅਸੀਂ ਡਰਾਈਵਰਾਂ ਦੇ ਨਾਲ ਆ। ਬਹੁਤ ਸਾਰੀਆਂ ਯੂਨੀਅਨਾਂ ਨੇ ਇਸ ਬਿਆਨ ਦਿੱਤੇ ਆ ਵੀ ਅਸੀਂ ਇਸ ਹੜਤਾਲ ਦੇ ਵਿੱਚ ਨਾਲ ਜਾਵਾਂਗੇ, ਜੇ ਗਾਂਹ ਵੱਡਾ ਅੰਦੋਲਨ ਵੀ ਕਰਨਾ ਪਿਆ ਤਾਂ ਅਸੀਂ ਨਾਲ ਖੜਾਂਗੇ। ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਉਹ ਚੀਜ਼ ਨੂੰ ਦੇਖਦੇ ਆ ਵੀ ਲੋਕੀ ਸੋਚ ਰਹੇ ਆ ਟਰੱਕ ਡਰਾਈਵਰਾਂ ਦਾ ਕੰਮ ਆ ਇਹ। ਇਹ ਟਰੱਕ ਡਰਾਈਵਰਾਂ ਦਾ ਕੰਮ ਨਹੀਂ ਗਾ। ਜਿਸ ਬੰਦੇ ਦੇ ਜੇਬ ਦੇ ਵਿੱਚ ਲਾਇਸੈਂਸ ਆ, ਜੋ ਬੰਦਾ ਸਟੀਅਰਿੰਗ 'ਤੇ ਬੈਠਾ ਗੱਡੀ ਦੇ, ਇਹ ਉਸ ਹਰ ਬੰਦੇ ਵਾਸਤੇ ਆ ਜੀ।
ਨੁਕਸਾਨ
ਐਕਸੀਡੈਂਟ ਕਿਸੇ ਤੋਂ ਵੀ ਹੋ ਸਕਦਾ। ਗੱਡੀ ਛੱਡ ਕੇ ਜਿਹੜਾ ਵੀ ਭੱਜੂਗਾ ਐਕਸੀਡੈਂਟ ਤੇ, ਉਹ ਭਲਾ ਮਹਾਜਨਾਂ ਦਾ ਮੁੰਡਾ ਤੇ ਭਲਾ ਉਹ ਬ੍ਰਾਹਮਣ ਆ ਜੀ, ਪਰ ਧਾਰਾ ਉਹ 'ਤੇ ਵੀ ਉਹੀ ਲੱਗਣੀ ਆ ਜਿਹੜੀ ਟਰੱਕ ਡਰਾਈਵਰ 'ਤੇ ਲੱਗਣੀ ਆ ਜੀ। ਸਜ਼ਾ ਉਹਨੂੰ ਵੀ ਉਨੀ ਹੋਣੀ ਆ।
ਸ਼ਾਇਦ ਲੋਕਾਂ ਨੂੰ ਇਸ ਚੀਜ਼ ਦੀ ਹਲੇ ਸਮਝ ਨਹੀਂ ਹੈ, ਤਾਂ ਕਰਕੇ ਨਹੀਂ ਨਾਲ ਤੁਰਿਆ ਨਾ।
ਸਮਝ ਆ ਜੀ ਆ ਜੂਗੀ, ਜਿਸ ਦਿਨ ਕਿਸੇ 'ਤੇ ਪਰਚਾ ਹੋ ਗਿਆ, ਸਾਰੀ ਪਬਲਿਕ ਨੂੰ ਸਮਝ ਆ ਜੂਗੀ।
ਹਾਂ, ਜਿਹੜਾ ਨਾ ਇਹ ਪਹਿਲਾਂ ਤੋਂ ਕਾਨੂੰਨ ਇੰਡੀਆ ਦਾ ਚੱਲ ਰਿਹਾ, ਮੈਂ ਦੁਨੀਆ ਪੂਰੀ ਘੁੰਮੀ ਹੈ, ਆਲ ਇੰਡੀਆ ਹੀ। ਜਦੋਂ ਮੋਟਰਸਾਈਕਲ ਕਾਰ ਨਾਲ ਲੱਗ ਜਾਂਦਾ ਜੀ ਤੇ ਕਾਰ ਤੇ ਕੇਸ ਪਾਇਆ ਜਾਂਦਾ, ਜੋ ਕਾਰ ਟਰੱਕ ਨਾਲ ਲੱਗ ਜਾਂਦੀ ਹੈ, ਟਰੱਕ ਤੇ ਕੇਸ ਪਾਇਆ ਜਾਂਦਾ। ਉਹਦੇ 'ਚ ਇਹ ਬਾਹਰਲੇ ਦੇਸ਼ਾਂ ਨਾਲ ਤਾਂ ਕਰ ਰਹੇ ਆ, ਮਿਲਾ ਰਹੇ ਆ, ਪਰ ਉਹਦੇ 'ਚ ਕੈਮਰੇ ਕਸੂਰ ਨੂੰ ਕਸੂਰਵਾਰ ਨਹੀਂ ਗਿਣ ਰਹੇ। ਜੇ ਉੱਥੇ ਪਬਲਿਕ ਦੇ ਸਾਹਮਣੇ ਜੇ ਉਹਨੂੰ ਚੱਕਦਾ ਐਕਸੀਡੈਂਟ ਵਾਲੇ ਬੰਦੇ ਨੂੰ, ਤਾਂ ਪਬਲਿਕ ਕੁੱਟ-ਕੁੱਟ ਕੇ ਉਹਨੂੰ ਮਾਰ ਦਿੰਦੀ ਹੈ। ਡਰਾਈਵਰ ਤਾਂ ਇੰਨੀ ਕੋਸ਼ਿਸ਼ ਕਰਦਾ ਵੀ ਚਿੜੀ ਵੀ ਨਾ ਮਰੇ, ਇੰਨੀ ਕੁੱਤਾ ਵੀ ਅਸੀਂ ਬਚਾ ਰਹੇ ਹਾਂ, ਸਾਰੀ ਚੀਜ਼ ਤੋਂ ਕੋਸ਼ਿਸ਼ ਕਰਦੇ ਹਾਂ, ਆਪਦੇ ਆਪ ਨੂੰ ਮਾਰ ਕੇ ਹਟਦੇ ਹਾਂ। ਅੱਜ ਤੱਕ ਮਹਾਰਾਜ ਦੀ ਕਿਰਪਾ ਮੈਥੋਂ ਨਹੀਂ ਕੁਛ ਹੋਇਆ। ਜੇ ਬਾਈਵੇ ਹੁੰਦਾ ਤਾਂ ਸਾਨੂੰ ਉੱਥੇ ਛੱਡ ਕੇ ਭੱਜਣਾ ਹੀ ਪੈਂਦਾ ਜੀ, ਪਬਲਿਕ ਤੋਂ ਡਰਦਿਆਂ ਜੀ। ਜਦੋਂ ਗੱਡੀਆਂ ਸਾਡੀਆਂ ਰੁਕੀਆਂ ਖੜੀਆਂ ਜੀ, ਮੈਂ ਆਪ ਇੱਥੇ ਫਿਰਦਾ, ਗੱਡੀ ਕੋਈ ਮਾਲ ਨਹੀਂ ਕਿਤੇ ਮਿਲ ਰਿਹਾ, ਕੁਛ ਨਹੀਂ ਗਾ, ਤੇ ਸਾਡੇ ਤੇ ਅਸਰ ਕਿਉਂ ਨਹੀਂ ਪੈ ਰਿਹਾ ਜੀ? ਤੇ ਅਸੀਂ ਤਾਂ ਉਹ ਦਿਹਾੜੀ ਵਾਲਾ ਕੰਮ ਆ ਜੀ, ਇੱਕ ਡਰਾਈਵਰੀ ਗਿਣੀ ਜਾਂਦੀ ਸਾਡੀ ਹੈ, ਸਾਡੀ ਦਿਹਾੜੀ ਹੋਈ, ਮਜ਼ਦੂਰ ਆ ਅਸੀਂ ਤਾਂ, ਤੇ ਉਹ ਮਜ਼ਦੂਰੀ ਕਰਕੇ ਹੀ ਖਾਣਾ, ਤੇ ਸਾਡੇ ਤੇ ਅਸਰ ਵੀ ਪੈਂਦਾ, ਪਰ ਸਾਡੀ ਮਜਬੂਰੀ ਹੈ ਜੀ। ਅਸੀਂ ਇੰਨੀ ਜੋਗੇ ਹੋਈਏ ਤੇ ਫਿਰ ਕਾਹਦੇ ਘਾਟੇ ਆ? ਸਾਡੇ ਤਾਂ ਉਹੀ ਰੁਜ਼ਗਾਰ ਆ, ਉਹੀ ਸਾਰਾ ਕੁਛ ਆ। ਜੋ ਮਾਲਕ ਦੀ ਵੀ ਗੱਡੀ ਖੜੀ, ਅਸੀਂ ਵੀ ਖੜੇ ਆ ਜੀ।
ਬਾਈ ਜੀ, 3 ਦਿਨਾਂ ਹੜਤਾਲ ਕੀਤੀ ਗਈ ਹੈ ਟਰੱਕ ਡਰਾਈਵਰਾਂ ਵੱਲੋਂ, ਇਹਦਾ ਕੀ ਕਾਰਨ ਹੈ ਔਰ ਜਿਹੜੇ ਕਾਨੂੰਨਾਂ ਕਰਕੇ ਹੜਤਾਲ ਕੀਤੀ ਗਈ ਹੈ ਉਹਨਾਂ 'ਚ ਤੁਹਾਨੂੰ ਕੀ ਗਲਤ ਲੱਗਦਾ?
ਹਾਂਜੀ ਹਾਂਜੀ। ਉਹਦੇ 'ਚ ਹੀ ਇਹਨਾਂ ਨੇ ਬਹੁਤ ਮਾੜਾ ਜਿਹੜਾ ਕਾਨੂੰਨ ਪਾਸ ਕੀਤਾ ਵੀ ਇੱਕ ਤਾਂ ਵੀ ਡਰਾਈਵਰ ਨੂੰ ਇਹ ਕਹਿੰਦੇ ਵੀ ਕੈਦ ਵੀ ਹੋਊਗੀ ਅਤੇ ਨਾਲ ਜੁਰਮਾਨਾ ਹੋਊਗਾ। ਅਤੇ ਵੀ ਡਰਾਈਵਰ ਬਾਰੇ ਸੋਚਣਾ ਤਾਂ ਇਹਨਾਂ ਨੇ ਕੀ, ਸਰਕਾਰ ਨੇ ਜਿਹੜੇ ਕਾਨੂੰਨ ਕੀਤੇ ਬਿਲਕੁਲ ਇਹਨਾਂ ਨੇ ਗਲਤ ਪਾਸ ਕੀਤੇ ਆ, ਇਹ ਇਹਨਾਂ ਨੂੰ ਵਾਪਸ ਲੈਣੇ ਚਾਹੀਦੇ ਆ।
ਜੀ।
ਇਹਨਾਂ ਨੂੰ ਡਰਾਈਵਰ ਦੇ ਹੱਕ ਵਿੱਚ ਸੋਚਣਾ ਚਾਹੀਦਾ, ਕਿਉਂਕਿ ਇੱਕ ਤਾਂ ਉਹਨਾਂ ਦੀ ਇਨਕਮ ਉਨੀ ਕੁ ਹੁੰਦੀ ਆ, ਉਹਨਾਂ ਕੋਲੇ ਪਰਿਵਾਰ ਚਲਾਉਣ ਦਾ ਹੀ ਗੁਜ਼ਾਰਾ ਉਨਾ ਕੁ ਹੁੰਦਾ, ਅਤੇ ਉਹ ਆਪਦੇ ਉਹਨਾਂ ਨੂੰ ਸਰਕਾਰ ਨੂੰ ਕਰਨਾ ਚਾਹੀਦਾ, ਇਹਨਾਂ ਦਾ ਬੀਮਾ ਕਰਨਾ ਚਾਹੀਦਾ। ਇਹਨਾਂ ਨੇ ਜਿਹੜੇ ਕਾਨੂੰਨ ਕੀਤੇ ਬਿਲਕੁਲ ਗਲਤ ਪਾਸ ਕੀਤੇ ਆ। ਇਹਨਾਂ ਨੂੰ ਕੋਈ ਥੋੜ੍ਹੇ ਪੈਸਿਆਂ ਦੇ ਵਿੱਚ ਇਹਨਾਂ ਦਾ ਲਾਈਫ ਟਾਈਮ ਬੀਮਾ ਹੋਣਾ ਚਾਹੀਦਾ ਥੋੜ੍ਹੇ ਪੈਸਿਆਂ ਦੇ ਵਿੱਚ, ਤਾਂ ਕਿ
ਸਰਕਾਰ ਕਹਿੰਦੀ ਹੈ ਵੀ ਜਦੋਂ ਐਕਸੀਡੈਂਟ ਹੁੰਦਾ ਤੇ ਡਰਾਈਵਰ ਮੌਕੇ ਤੋਂ ਭੱਜ ਜਾਂਦਾ ਹੈ, ਨਿਕਲ ਜਾਂਦਾ।
ਹਾਂਜੀ।
ਤੁਸੀਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਇਹ ਜੀ ਉਹ ਹਾਲਾਤ ਕਈ ਵਾਰੀ ਉੱਦਾਂ ਦੇ ਬਣ ਜਾਂਦੇ ਆ। ਪੰਜਾਬ ਸਟੇਟ 'ਚ ਇਹੋ ਜਿਹਾ ਹੈ ਨਹੀਂਗਾ। ਬਾਹਰਲੀਆਂ ਸਟੇਟਾਂ ਦੇ ਵਿੱਚ ਜੇ ਕੋਈ ਐਕਸੀਡੈਂਟ ਹੁੰਦਾ ਤਾਂ ਡਰਾਈਵਰ ਨੂੰ ਪਹਿਲਾਂ ਉਹ ਮਾਰਨ ਦੀ ਕੋਸ਼ਿਸ਼ ਕਰਦੇ ਆ, ਉਹ ਉੱਥੋਂ ਭੱਜਣਾ ਡਰਾਈਵਰ ਦੀ ਮਜਬੂਰੀ ਬਣ ਜਾਂਦੀ ਆ, ਉਹ ਸ਼ੌਂਕ ਲਈ ਨਹੀਂ ਭੱਜਦਾ। ਤਾਂ ਕਿ ਬਹੁਤ ਘਟਨਾਵਾਂ ਹੋਈਆਂ, ਡਰਾਈਵਰ ਨੂੰ ਮੌਕੇ 'ਤੇ ਹੀ ਜਾਂ ਗੱਡੀ ਸਾੜ ਦਿੱਤੀ ਜਾਂਦੀ, ਵਿੱਚੇ ਉਹਨਾਂ ਨੂੰ ਮਾਰ ਦਿੱਤਾ ਜਾਂਦਾ। ਇਹ ਉਹਦੀ ਭੱਜਣਾ ਮਜਬੂਰੀ ਆ। ਕੋਈ ਹਾਦਸਾ ਹੋ ਜਾਂਦਾ, ਕੋਈ ਵੀ ਹਾਦਸਾ ਹੁੰਦਾ, ਕੋਈ ਬੰਦਾ ਜਾਣ ਬੁੱਝ ਕੇ ਨਹੀਂ ਕਰਦਾ। ਇਹ ਦੁਰਘਟਨਾ ਜਿਹੜੀ ਹੁੰਦੀ ਆ ਇਹ ਅਚਾਨਚੱਕ ਹੀ ਹੋ ਜਾਂਦੀ ਆ।
ਨਹੀਂ, ਡਰਾਈਵਰ ਨੂੰ ਜਦੋਂ ਕੋਈ ਡਰਾਈਵਰ ਬਣਦਾ, ਕੋਈ ਗੱਡੀ ਫੜਾਉਂਦੇ ਆ, ਉਹਦਾ ਕੀ ਤਜਰਬਾ ਚੈੱਕ ਕਰਦੇ?
ਹਾਂਜੀ।
ਕਿਉਂਕਿ ਗੱਡੀ ਵੀ ਫੜਾਉਣੀ ਹਰ ਇੱਕ ਨੂੰ ਤਾਂ ਸੌਖਾ ਨਹੀਂ ਹੈ ਨਾ, ਡਰਾਈਵਰੀ ਕਰਨੀ ਕੋਈ ਖਾਲਾ ਦਾ ਵਾੜਾ ਤਾਂ ਹੈ ਨਹੀਂ। ਜਦੋਂ ਕਿਸੇ ਡਰਾਈਵਰ ਨੂੰ ਗੱਡੀ ਫੜਾਈ ਜਾਂਦੀ ਤਾਂ ਉਹਦਾ ਕੀ ਬੈਕਗਰਾਉਂਡ ਚੈੱਕ ਕਰਦੇ ਆ, ਕੀ ਤਜਰਬਾ ਚੈੱਕ ਕਰਦੇ ਆ?
ਉਹੀ ਕਈ ਤਾਂ ਹੁਣ ਮਾਲਕ ਦਾ ਪੂਰਾ ਉਹਦਾ ਚੈੱਕ ਕਰਕੇ ਰੱਖਦੇ ਆ, ਲਾਇਸੈਂਸ ਵਗੈਰਾ ਉਹਦੀ, ਮਤਲਬ ਇਹਨੇ ਬੰਦਾ ਕਿੰਨਾ ਐਕਸਪੀਰੀਅੰਸ ਆ, ਕਿੰਨਾ ਟਾਈਮ ਦਾ, ਅਤੇ ਕੋਈ ਵੀ ਆ ਜਿਹਨੇ ਆਪਦਾ ਸਾਧਨ ਕੋਈ।